ਜੀ ਸੁਬਾਹ ਸੁਬਾਹ ਹੀ ਗੁੱਡ ਮਾਰਨਿੰਗ ਕੀਤਾ ਬਾਬਾ ਜੀ ਨੂੰ ਯਾਦ ਆ। ਤੇ ਅੱਜ ਆਪਣਾ ਹੈਗਾ ਜੀ ਵੱਡਾ ਬਲੌਗ ਆ, ਤੇ ਵੱਡੇ ਬਲੌਗ ਦੀ ਪਹਿਲੀ ਗੱਲਬਾਤ ਆ, ਜੀਪ ਵਾਲੀ ਨਿਕਲ ਆਈ ਥੋੜੀ ਜਿਹੀ ਲਾਟਰੀ। ਥੋੜਾ ਡਰਾਈਵਰ ਬੰਦਾ ਬਣ ਗਿਆ ਸੀ ਅਣਜਾਣ, ਸਾਡਾ ਸੀਤਾ ਬੰਦਾ ਆਪਦਾ ਹੀ ਅਣਜਾਣ ਡਰਾਈਵਰ ਸੀਗਾ, ਉਹਦਾ ਕਰਕੇ। ਹਾਂ ਪਰਮੇਸ਼ਵਰ, ਕਿੰਨੇ ਨਿਕਲ ਆਈ ਲਾਟਰੀ? ਅੱਛਾ, ਲਾਟਰੀ ਨਿਕਲ ਆਈ ਆ ਜੀ। ਤੇ ਇਹਨੂੰ ਹੁਣ ਆਪਾਂ ਲੈ ਕੇ ਜਾਣਾ ਵਾ ਜੀਪ ਨੂੰ, ਤੇ ਜੀਪ ਲਈ ਆਣਾ ਤੇ ਤੈਨੂੰ ਪਤਾ ਟਰੈਕਟਰ ਚਾਹੀਦਾ, ਤੇ ਟਰੈਕਟਰ ਨੂੰ ਸਟਾਰਟ ਕਰਨਾ ਉਹ ਵੀ ਤੁਹਾਨੂੰ ਪਤਾ ਵੀ ਸਿਆਲਾਂ ਦੇ ਵਿੱਚ ਥੋੜਾ ਜਿਹਾ ਔਖਾ ਵਾ, ਕਿਉਂਕਿ ਆਪਾਂ ਟਰੈਕਟਰ ਦਾ ਵੀ ਜਿਹੜਾ ਐਂਪ ਸਹੀ ਕਰਕੇ ਲੈ ਕੇ ਆਉਣਾ ਵਾ, ਇਹਦੀ ਥੋੜੀ ਜਿਹੀ ਐਂਪ ਦੇ ਵਿੱਚ ਪ੍ਰੋਬਲਮ ਆ। ਤੇ ਕਰਦੇ ਆ ਆਪਾਂ ਸਟਾਰਟ, ਤੇ ਜੁੜੇ ਰਹੋ ਬਲੌਗ ਦੇ ਨਾਲ। ਤੇ ਮਿੱਤਰੋ ਖਿੱਚ ਲਈ ਤਿਆਰੀ, ਹੁਣ ਚੱਲੇ ਆਪਾਂ ਟੂਰਨਾਮੈਂਟ ਤੇ ਮਨਸੂਰ ਦੇ ਦੀ ਧਰਤੀ ਦੇ ਉੱਪਰ। ਤੇ ਬਾਬਾ ਤਾਮੂ ਸ਼ਾਹ ਜੀ ਦੀ ਪਾਵਨ ਪਵਿੱਤਰ ਦਰਗਾਹ, ਥੋੜਾ ਜਿਹਾ ਦਰਸ਼ਨ ਆ ਗਿਆ ਜੀ, ਸੱਦਿਆ ਗਿਆ। ਤੇ ਬਲੌਗ ਦੇ ਜਿਵੇਂ ਸਾਰਿਆਂ ਨੂੰ ਪਤਾ ਅੱਜ ਵੱਡਾ ਬਲੌਗ ਆ, ਤੇ ਆਪਾਂ ਚੱਲੇ ਹੁਣ ਮਨਸੂਰ ਦੇ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਰਾਜਵੀਰ ਕਿੱਧਰ ਦੀ ਚੱਲੀਏ ਬਈ?
ਆਪਾਂ ਇੱਥੇ ਦੌਲਤਪੁਰਾ ਲੌਂਗੋ ਦੇਵਾ।
ਠੀਕ ਆ ਜੀ, ਹੁਣ ਆਪਾਂ ਜਾਵਾਂਗੇ ਜੀ ਇੱਥੋਂ ਦੌਲਤਪੁਰਾ, ਫਿਰ ਲੌਂਗੋ ਦੇਵਾ ਤੇ ਫਿਰ ਮਨਸੂਰ ਦੇਵਾ। ਹਾਂਜੀ, ਜੁੜੇ ਰਹੋ ਬਲੌਗ ਦੇ ਨਾਲ ਤੇ ਕਰਾਂਗੇ ਭਰਾਵਾਂ ਨਾਲ ਵਧੀਆ ਵਧੀਆ ਗੱਲਾਂ ਜੀ।
ਹਾਂਜੀ ਬਈ, ਅੱਜ ਪਹੁੰਚੇ ਆ ਮਨਸੂਰ ਦੇਵੇ ਦੇ ਟੂਰਨਾਮੈਂਟ ਤੇ। ਬਾਜੇ ਖਾਨ ਨਾਲ ਸੰਦੀਪ ਮਿਲ ਪਿਆ ਆਪਾਂ ਨੂੰ, ਭਰਾ ਨਿਊਜ਼ੀਲੈਂਡੋਂ ਆਇਆ। ਸੰਦੀਪ ਕਿਵੇਂ ਬਾਈ, ਸੈੱਟ ਆ ਬਾਈ? ਕਿਵੇਂ ਰਿਹਾ ਬਾਈ? ਗਿਆਨੀ ਧਲੀਣੇ ਵਾਲਾ ਹਰਮਨ, ਕਿਵੇਂ ਹਰਮਨ ਬਾਈ? ਬਾਈ ਅਸਲੀ ਕਾ ਗੁਰਪ੍ਰੀਤ ਡਿੱਕਰੀ ਵਾਲਾ
ਕੀ ਹਾਲ ਆ?
ਟੌਪ ਦੇ ਰੇਡਰ ਆ ਬਾਈ ਹਰਮਨ ਧਲੀਣਾ ਵੱਡਾ ਬਾਈ, ਗੁਰਪ੍ਰੀਤ ਡਿੱਕਰੀ ਵਾਲਾ।
ਇਹਨੂੰ ਦੇਖਦੇ ਹੁੰਦੇ।
ਨਹੀਂ ਵਧੀਆ, ਨਹੀਂ ਸਹੀ ਗੱਲ ਆ ਬਾਈ ਨੇ ਪਸਰਾ ਲਾਇਆ ਪਹਿਲਾਂ।
ਸਟਾਰਟ ਕਰਿਆ ਦੁਬਾਰੇ ਕੰਮ। ਗੱਲ ਸਹੀ ਆ, ਸਹੀ ਆ ਯਾਰ। ਜਦੋਂ ਪਤਾ ਆਪਾਂ ਨੂੰ ਇਹ ਬੰਦਾ ਚੱਲ ਰਿਹਾ ਅੱਜ, ਅੱਧੀ ਵਾਰੀ ਬੰਦੇ ਚੱਲ ਮੈਂ ਹਜੇ ਉਹਨੂੰ ਚਲਾ ਰਿਹਾ ਕੰਮ ਵੀ ਦੁਬਾਰੇ
ਨਹੀਂ ਨਹੀਂ ਸਹੀ ਗੱਲ ਆ। ਜਿਹੜੇ ਨਵੇਂ ਖਿਡਾਰੀ ਆ ਨਾ, ਨਵੇਂ ਹਨਾ, ਨਵੇਂ ਖਿਡਾਰੀ ਆ, ਉਹ ਕਹਿ ਰਹੇ ਆ ਜਾਫੀ ਵੀ 50% ਹਰਮਨ ਸਲੀਨਾ ਵਧੀਆ।
ਪੂਰੀ ਯਾਰ, ਪੂਰਾ ਹੀ ਵਧੀਆ ਯਾਰ।
ਹਾਂ ਹਾਂ ਹਾਂ, ਉਹੀ ਗੱਲ ਆ ਜਿਹੜੀ ਮੈਂ ਗੱਲ ਸੁਣੀ ਆ।
ਇਹ ਕੀ ਗੱਲ ਕਹਿ ਝੋਟਾ ਹੈ ਮਾਰਦਾ ਜ਼ੋਰ।
ਮੇਰਾ ਕਿਵੇਂ ਰਿਹਾ ਬਾਈ? ਬਸ ਸੈੱਟ ਰਿਹਾ ਕੰਮ, ਹੋਰ ਸੈੱਟ ਆ ਕੰਮ।
ਪਾਰੀ ਕਰ, ਪਾਰੀ ਕਰਦੇ ਕਰਦੇ ਕੋਈ ਨਹੀਂ।
ਮੂੰਹ ਤਾਂ ਚੱਕ ਕੇ ਰੱਖ।
ਹਾਂ ਇੱਥੇ ਰੱਖ। ਹੁਣ ਲੱਗਦਾ ਓਏ ਜਾਣਾ ਮੋੜ ਓਏ, ਹੁਣ ਲੱਗਦਾ ਸੱਦੇ ਵਾਲੀਆ ਜਾਣਾ ਮੋੜ।
ਤੇ ਫਰਾਰ ਹੋ ਗਿਆ।
ਗਲੋਕ ਆਹ ਘੋੜੇ ਜੀ, ਕੱਲ ਨੂੰ ਘੋੜਿਆਂ ਦੀਆਂ ਵੀ ਰੇਸਾਂ ਹੋਣਗੀਆਂ। ਤੇ ਆ ਯਾਰ ਆਪਣੇ ਬਾਈ ਜੀ, ਕੀ ਹਾਲ ਚਾਲ, ਠੀਕ ਠਾਕ ਆ? ਤੇ ਭੇਜਾ ਯਾਰ, ਤੇ ਇਹ ਲਵਲੀ ਦੇ ਯਾਰ ਆ ਲਵ ਬਾਈ। ਤੇ ਨਾ ਨਾ ਬਸ ਬਾਈ, ਜਿਉਂਦੇ ਰਹੋ ਭਰਾ। ਕੱਲ ਨੂੰ ਦੌੜਾਂ 'ਚ ਬਾਈ, ਕੱਲ ਨੂੰ ਦੌੜਾਂ 'ਚ। ਤੇ ਵੱਡਾ ਬਲੌਗ ਆ ਜੀ, ਵੱਡੇ ਬਲੌਗ ਨਾਲ ਜੁੜੇ ਰਹੋ। ਤੇ ਮੇਲਾ ਭਰਦਾ ਜਾਂਦਾ ਹੌਲੀ ਹੌਲੀ। ਤੇ ਸਾਰੇ ਵੀਰਾਂ ਦਾ ਧੰਨਵਾਦ, ਜੁੜੇ ਰਹੋ ਬਲੌਗ ਦੇ ਨਾਲ। ਤੇ ਲੈ ਵੀ ਲਵਲੀ, ਲਵਲੀ, ਆਪਣਾ ਉਹ ਮੇਲਾ 9 ਜਨਵਰੀ, 8-9 ਜਨਵਰੀ ਨੂੰ ਬਾਬਾ ਮਾਨਸਾ ਗਿਰ ਦੀ ਯਾਦ ਵਿੱਚ ਬਹੁਤ ਵੱਡਾ ਮੇਲਾ ਕਰਾਉਂਦੇ ਆਪਣੇ ਲਵਲੀ ਹੋਣੀ ਭਰਾ ਬਾਈ ਸਾਰੇ। ਤੇ ਸਾਰੇ ਵੀਰਾਂ ਦਾ ਧੰਨਵਾਦ, ਮਿਲਦੇ ਆਂ ਜੀ। ਮੇਜਰ ਹਿੰਦੁਸਤਾਨੀ ਨਾਲ ਮੈਡਮ ਜੋਤੀ, ਬਹੁਤ ਵਧੀਆ ਕਲਾਕਾਰੀ ਆ ਜੀ, ਦੇਖੋ ਜੀ। ਉਹ ਤਾੜੀਆਂ ਮਾਰ ਦਿਓ, ਤਾੜੀਆਂ। ਸੋ ਹੁਣ ਆਪਾਂ ਕਰ ਲਈ ਜੀ ਘਰ ਦੀ ਤਿਆਰੀ। ਵਧੀਆ ਮਿਰਚਾਂ ਦੀ ਪਈ ਆ ਸਾਂਝ। ਤੇ ਬਹੁਤ ਬਹੁਤ ਧੰਨਵਾਦ ਜੀ ਸਾਡੇ ਬਲੌਗ ਦੇ ਨਾਲ ਜੁੜੇ ਜੁੜੇ ਰਹਿਣ ਦੇ ਲਈ। ਤੇ KINDA_LOHARA_COMANTER ਪੇਜ ਨੂੰ ਆਪਣੇ ਨੂੰ YouTube ਦੇ ਉੱਪਰ ਜਰੂਰ Subscribe ਕਰ ਲਓ ਜੀ, ਤਾਂ ਜੋ ਸਾਡੇ ਬਲੌਗਾਂ ਦੇ ਨਾਲ ਜੁੜੇ ਰਹੋ, ਨਵੀਆਂ ਪੁਰਾਣੀਆਂ ਵੀਡੀਓ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। KINDA_LOHARA_COMENTATOR ਪੇਜ ਜਰੂਰ ਭਰਾ ਬਣ ਕੇ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ।